ਇਹ ਕਹਾਣੀ ਇੱਕ ਛੋਟੇ ਜਿਹੇ ਮਾਸੂਮ ਗਰੀਬ ਬੱਚੇ ਦੀ ਹੈ, ਜਿਸ ਵਿੱਚ ਦੁਨੀਆ ਨੇ ਸਿਰਫ ਇੱਕ ਭਿਖਾਰੀ ਦੇਖਿਆ ਹੈ, ਤੇ ਇੱਕ ਤਜਰਬੇਕਾਰ, ਪੱਥਰ ਦਿਲ ਸਮਝੇ ਜਾਣ ਵਾਲੇ ਕਰੋੜਪਤੀ ਦੀ, ਜਿਹਨੇ ਇੱਕ ਕੁੜੀ ਨੂੰ ਭੀਖ ਵਿੱਚ ਪੈਸੇ ਦੇਣ ਦੀ ਬਜਾਏ 50 ਪੈਨ ਦਿੱਤੇ ਤੇ ਉਹਨੂੰ ਕਾਰੋਬਾਰ ਦਾ ਪਹਿਲਾ ਸਬਕ ਸਿਖਾਇਆ। ਇਹ ਇੱਕ ਛੋਟੀ ਜਿਹੀ ਮੁਲਾਕਾਤ ਦੀ ਕਹਾਣੀ ਹੈ, ਜਿਸ ਨੇ ਇੱਕ ਭਿਖਾਰੀ ਨੂੰ ਵਪਾਰੀ ਬਣਾ ਦਿੱਤਾ ਅਤੇ ਜਦੋਂ ਦੋਨੇ ਸਾਲਾਂ ਬਾਅਦ ਮਿਲੇ ਤਾਂ ਜੋ ਹੋਇਆ, ਉਸਨੇ ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਲਿਆ ਦਿੱਤੇ। ਸਾਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਮੁੰਬਈ ਨੂੰ ਇੱਕ ਸੁਪਨਿਆਂ ਦਾ ਸ਼ਹਿਰ ਕਿਹਾ ਜਾਂਦਾ ਹੈ, ਜਿਸ ਦੇ ਇੱਕ ਪਾਸੇ ਆਲੀਸ਼ਾਨ ਅਪਾਰਟਮੈਂਟ ਦੀਆਂ ਕਤਾਰਾਂ ਹਨ ਜੋ ਅਰਬ ਸਾਗਰ ਨੂੰ ਛੂੰਹਦੀਆਂ, ਜਿੱਥੇ ਦੇਸ਼ ਦੇ ਸਭ ਤੋਂ ਅਮੀਰ ਵਿਅਕਤੀ ਰਹਿੰਦੇ ਹੈ, ਤੇ ਦੂਜੇ ਪਾਸੇ ਇਹਨਾਂ ਇਮਾਰਤਾਂ ਦੇ ਪਰਛਾਵੇਂ ਵਿੱਚ ਛੁਪੀਆਂ ਝੁੱਗੀਆਂ, ਜਿੱਥੇ ਜ਼ਿੰਦਗੀ ਹਰ ਰੋਜ਼ ਇੱਕ ਨਵੀਂ ਪ੍ਰੀਖਿਆ ਲੈਂਦੀ ਹੈ। ਇਹਨਾਂ ਦੋਹਾਂ ਦੇ ਵਿਚਕਾਰ ਦੀ ਰੇਖਾ ਨੂੰ ਸ਼ਹਿਰ ਦੀਆਂ ਟ੍ਰੈਫਿਕ ਨਾਲ ਭਰੀਆਂ ਸੜਕਾਂ ਨੇ ਹੋਰ ਵੀ ਡੂੰਘਾ ਕਰ ਦਿੱਤਾ। ਅਜਿਹੀ ਇੱਕ ਸੜਕ ਜੋ ਨਰੀਮਨ ਪੁਆਇੰਟ ਨੂੰ ਸ਼ਹਿਰ ਦੇ ਬਾਕੀ ਹਿੱਸਿਆਂ ਨਾਲ ਜੋੜਦੀ ਸੀ। ਇਸ ਸੜਕ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਹਿੰਗੀਆਂ ਕਾਰਾਂ ਦਾ ਆਉਣ-ਜਾਣ ਲੱਗਿਆ ਰਹਿੰਦਾ। ਕਾਰਾਂ ਵਿੱਚੋਂ ਹੀ ਇੱਕ ਕੋਮਲ ਨਾਮ ਦੀ ਕੁੜੀ, ਜਿਹਦੀ ਉਮਰ ਸਿਰਫ 10 ਸਾਲ ਦੀ ਸੀ, ਉਸ ਦੀ ਦੁਨੀਆ ਚੱਲਦੀ ਸੀ। ਕੋਮਲ ਦੀ ਦੁਨੀਆ ਉਸ ਟ੍ਰੈਫਿਕ ਸਿਗਨਲ ਦੀਆਂ ਲਾਲ ਅਤੇ ਹਰੀਆਂ ਬੱਤੀਆਂ ਨਾਲ ਦੌੜਦੀ ਸੀ। ਜਿਵੇਂ ਹੀ ਬੱਤੀ ਲਾਲ ਹੁੰਦੀ, ਉਹ ਗਰਮ ਸੜਕ ਤੇ ਨੰਗੇ ਪੈਰੀਂ ਦੌੜਦੀ ਤੇ ਕਾਰ ਦੀ ਖਿੜਕੀ ਦੇ ਕੋਲ ਜਾਂਦੀ, ਆਪਣੇ ਛੋਟੇ-ਛੋਟੇ ਗੰਦੇ ਹੱਥ ਫੈਲਾਉਂਦੀ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਵਸੀ ਤੇ ਮਾਸੂਮੀਅਤ ਸੀ। ਇਹ ਦੇਖ ਕੇ ਕੁਝ ਲੋਕ ਉਹਨੂੰ 5-10 ਰੁਪਏ ਦੇ ਦਿੰਦੇ ਤੇ ਜ਼ਿਆਦਾਤਰ ਲੋਕ ਉਹਨੂੰ ਨਜ਼ਰਅੰਦਾਜ਼ ਕਰਦੇ, ਆਪਣਾ ਮੂੰਹ ਮੋੜ ਲੈਂਦੇ। ਜਿਵੇਂ ਹੀ ਹਰੀ ਬੱਤੀ ਹੁੰਦੀ, ਉਹ ਫੁੱਟਪਾਥ ਤੇ ਵਾਪਸ ਚਲੀ ਜਾਂਦੀ ਤੇ ਬੈਠ ਕੇ ਆਪਣੀ ਥੋੜ੍ਹੀ ਜਿਹੀ ਕਮਾਈ ਗਿਣਨ ਲੱਗਦੀ। ਕੋਮਲ ਆਪਣੀ ਮਰਜ਼ੀ ਨਾਲ ਭੀਖ ਨਹੀਂ ਮੰਗ ਰਹੀ ਸੀ। ਉਸ ਦੀ ਮਾਂ, ਜੋ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਪਿਛਲੇ 6 ਮਹੀਨਿਆਂ ਤੋਂ ਬਿਸਤਰ ਤੇ ਪਈ ਸੀ। ਉਹਨੂੰ ਅਧਰੰਗ ਹੋ ਗਿਆ ਸੀ। ਉਸ ਦੀ ਇਲਾਜ ਲਈ ਦਵਾਈਆਂ ਇੰਨੀਆਂ ਮਹਿੰਗੀਆਂ ਸਨ ਕਿ ਕੋਮਲ ਕੋਲ ਭੀਖ ਮੰਗਣ ਤੋਂ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ ਸੀ। ਕੋਮਲ ਦਾ ਇੱਕ ਛੋਟਾ ਭਰਾ, ਜੋ ਸਿਰਫ 5 ਸਾਲਾਂ ਦਾ ਹੈ, ਉਹ ਸਾਰਾ ਦਿਨ ਭੀਖ ਮੰਗ ਕੇ ਜੋ ਵੀ ਕਮਾਉਂਦੀ, ਉਸ ਨਾਲ ਆਪਣੀ ਮਾਂ ਲਈ ਦਵਾਈ ਤੇ ਭਰਾ ਲਈ ਰੋਟੀ ਖਰੀਦ ਕੇ ਲੈ ਜਾਂਦੀ। ਉਸਨੇ ਕਈ ਦਿਨਾਂ ਤੋਂ ਢਿੱਡ ਭਰ ਕੇ ਖਾਣਾ ਨਹੀਂ ਸੀ ਖਾਧਾ, ਪਰ ਉਹਦੇ ਚਿਹਰੇ ਤੇ ਕੋਈ ਉਦਾਸੀ ਨਹੀਂ ਸੀ। ਸਿਰਫ ਚਿੰਤਾ ਆਪਣੀ ਮਾਂ ਤੇ ਆਪਣੇ ਭਰਾ ਦੇ ਲਈ ਸੀ। ਉਸੇ ਸ਼ਹਿਰ ਵਿੱਚ ਇੱਕ ਹੋਰ ਦੁਨੀਆ ਸੀ। ਉਹ ਦੁਨੀਆ ਸੀ ਆਰ.ਕੇ. ਚੌਹਾਨ ਦੀ। ਉਹ ਚੌਹਾਨ ਗਰੁੱਪ ਆਫ ਇੰਡਸਟਰੀਜ਼ ਦੇ ਮਾਲਕ ਸਨ, ਇੱਕ ਅਜਿਹਾ ਨਾਮ ਜਿਸ ਤੋਂ ਬਿਨਾਂ ਦੇਸ਼ ਦੀ ਕਾਰਪੋਰੇਟ ਦੁਨੀਆ ਅਧੂਰੀ ਸੀ। ਆਰ.ਕੇ. ਚੌਹਾਨ, ਜਿਹਨੇ ਜ਼ੀਰੋ ਤੋਂ ਸ਼ੁਰੂ ਕੀਤਾ ਸੀ ਤੇ ਹਜ਼ਾਰਾਂ ਕਰੋੜਾਂ ਦੀ ਸਾਮਰਾਜ ਬਣਾ ਲਿਆ ਸੀ। ਪਰ ਇਸ ਸਫ਼ਰ ਵਿੱਚ ਉਹ ਇੰਨਾ ਸਖਤ ਹੋ ਗਿਆ ਕਿ ਲੋਕ ਉਸ ਨੂੰ ਪੱਥਰ ਦਿਲ ਚੌਹਾਨ ਦੇ ਨਾਮ ਨਾਲ ਜਾਣਦੇ ਸਨ। ਉਹਦੇ ਦਿਲ ਵਿੱਚ ਭਾਵਨਾਵਾਂ ਨਹੀਂ ਸੀ। ਉਹ ਸਮਝਦਾ ਸੀ ਕਿ ਭਾਵਨਾਵਾਂ ਕਮਜ਼ੋਰ ਹੁੰਦੀਆਂ ਨੇ ਤੇ ਕਮਜ਼ੋਰ ਬਿਜ਼ਨਸ ਵਿੱਚ ਕਮਜ਼ੋਰਾਂ ਲਈ ਕੋਈ ਥਾਂ ਨਹੀਂ। ਉਹਦਾ ਮੰਨਣਾ ਸੀ ਕਿ ਹਰ ਵਿਅਕਤੀ ਆਪਣੀ ਕਿਸਮਤ ਲਈ ਖੁਦ ਜ਼ਿੰਮੇਵਾਰ ਹੈ। ਜੇ ਤੁਸੀਂ ਸਖਤ ਮਿਹਨਤ ਨਹੀਂ ਕਰੋਗੇ ਤਾਂ ਤੁਸੀਂ ਅੱਗੇ ਨਹੀਂ ਵਧੋਗੇ, ਪਿੱਛੇ ਰਹਿ ਜਾਓਗੇ। ਭੀਖ ਮੰਗਣਾ ਉਹਦੀ ਨਜ਼ਰ ਵਿੱਚ ਸਭ ਤੋਂ ਵੱਡਾ ਅਪਰਾਧ ਸੀ।
ਆਰ.ਕੇ. ਚੌਹਾਨ ਦਾ ਦਫ਼ਤਰ ਵੀ ਨਰੀਮਨ ਪੁਆਇੰਟ ਦੀਆਂ ਸਭ ਤੋਂ ਉੱਚੀਆਂ ਇਮਾਰਤਾਂ ਵਿੱਚੋਂ ਉੱਪਰਲੀ ਮੰਜ਼ਿਲ 'ਤੇ ਸੀ। ਉਹ ਹਰ ਰੋਜ਼ ਆਪਣੀ ਚਮਕਦਾਰ ਕਾਰ ਵਿੱਚ ਦਫ਼ਤਰ ਆਉਂਦਾ ਜਾਂਦਾ। ਉਸ ਦਾ ਰਸਤਾ ਵੀ ਟ੍ਰੈਫਿਕ ਸਿਗਨਲ ਦੇ ਕੋਲ ਦੀ ਲੰਘਦਾ ਸੀ, ਜਿੱਥੇ ਕੋਮਲ ਭੀਖ ਮੰਗਦੀ ਸੀ। ਉਹਨੇ ਕੋਮਲ ਨੂੰ ਕਈ ਵਾਰੀ ਭੀਖ ਮੰਗਦੇ ਦੇਖਿਆ ਸੀ, ਪਰ ਹਮੇਸ਼ਾ ਨਫ਼ਰਤ ਨਾਲ। ਉਸ ਨੂੰ ਕੁੜੀ 'ਤੇ ਗੁੱਸਾ ਆਉਂਦਾ ਕਿ ਇੰਨੀ ਛੋਟੀ ਉਮਰ ਵਿੱਚ ਮਿਹਨਤ ਕਰਨ ਦੀ ਬਜਾਏ ਭੀਖ ਮੰਗ ਰਹੀ ਹੈ। ਇੱਕ ਦਿਨ ਮੁੰਬਈ ਦੀ ਇੱਕ ਗਰਮ ਦੁਪਹਿਰ ਵਿੱਚ ਆਰ.ਕੇ. ਚੌਹਾਨ ਦੀ ਕਾਰ ਉਸੇ ਸਿਗਨਲ 'ਤੇ ਰੁਕਦੀ ਹੈ। ਉਹ ਕਿਸੇ ਗੱਲ ਨੂੰ ਲੈ ਕੇ ਚਿੰਤਤ ਸੀ ਤੇ ਉਹਦਾ ਮੂਡ ਵੀ ਖਰਾਬ ਸੀ। ਉਦੋਂ ਹੀ ਕੋਮਲ ਉਹਦੀ ਕਾਰ ਦੀ ਬਾਰੀ ਦੇ ਕੋਲ ਆਉਂਦੀ ਹੈ ਤੇ ਕਹਿਣ ਲੱਗਦੀ ਹੈ, "ਸਰ, ਮੈਨੂੰ 10 ਰੁਪਏ ਦੇ ਦਿਓ, ਰੱਬ ਤੁਹਾਡਾ ਭਲਾ ਕਰੇਗਾ। ਮੇਰੀ ਮਾਂ ਬਹੁਤ ਬਿਮਾਰ ਹੈ, ਮੈਂ ਉਹਦੇ ਲਈ ਦਵਾਈ ਲਿਆਉਣੀ ਹੈ।" ਆਰ.ਕੇ. ਚੌਹਾਨ ਨੇ ਉਸ ਵੱਲ ਗੁੱਸੇ ਨਾਲ ਦੇਖਿਆ। ਉਹਦਾ ਮਨ ਕੀਤਾ ਕਿ ਉਹਨੂੰ ਝਿੜਕ ਕੇ ਦੂਰ ਭਜਾ ਦੇ, ਪਰ ਪਤਾ ਨਹੀਂ ਕਿਉਂ ਉਸ ਦਿਨ ਉਸਨੇ ਕੋਮਲ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਵਸੀ ਦੇਖੀ ਸੀ। ਇੱਕ ਪਲ ਲਈ ਉਸਨੂੰ ਆਪਣੀ ਧੀ ਦੀ ਯਾਦ ਆ ਗਈ। ਜੇ ਉਹ ਅੱਜ ਜਿਉਂਦੀ ਹੁੰਦੀ ਤਾਂ ਕੋਮਲ ਦੀ ਉਮਰ ਦੀ ਹੀ ਹੋਣੀ ਸੀ। ਉਸਦੀ ਧੀ ਕਿਸੇ ਬਿਮਾਰੀ ਕਾਰਨ ਮਰ ਗਈ, ਕਿਉਂਕਿ ਉਹ ਉਹਨੂੰ ਸਮੇਂ ਸਿਰ ਵਿਦੇਸ਼ ਨਹੀਂ ਲਿਜਾ ਸਕਿਆ ਸੀ। ਇਹ ਦਰਦ ਅਜੇ ਵੀ ਉਹਦੇ ਦਿਲ ਦੇ ਇੱਕ ਕੋਨੇ ਵਿੱਚ ਜਿਉਂਦਾ ਸੀ। ਉਸਨੇ ਅਚਾਨਕ ਇੱਕ ਫੈਸਲਾ ਲਿਆ। ਉਹਨੇ ਡਰਾਈਵਰ ਨੂੰ ਕਿਹਾ ਕਿ ਕਾਰ ਨੂੰ ਸਾਈਡ 'ਤੇ ਲਗਾ ਲੈ। ਫਿਰ ਉਹਨੇ ਕੋਮਲ ਨੂੰ ਕਿਹਾ, "ਤੁਸੀਂ ਮੇਰੇ ਨਾਲ ਚੱਲੋ।" ਇਹ ਸੁਣ ਕੇ ਕੋਮਲ ਡਰ ਗਈ। ਉਹਨੇ ਸੋਚਿਆ ਕਿ ਇਹ ਅਮੀਰ ਆਦਮੀ ਉਹਨੂੰ ਪੁਲਿਸ ਦੇ ਹਵਾਲੇ ਕਰਨ ਜਾ ਰਿਹਾ ਹੈ। ਉਹ ਕਹਿਣ ਲੱਗੀ, "ਨਹੀਂ ਸਰ, ਮੈਂ ਕੁਝ ਨਹੀਂ ਕੀਤਾ, ਮੈਨੂੰ ਜਾਣ ਦਿਓ।" ਕੋਮਲ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਆਰ.ਕੇ. ਚੌਹਾਨ ਉਹਨੂੰ ਕਹਿਣ ਲੱਗਦਾ ਹੈ ਕਿ ਡਰ ਨਾ, ਮੈਂ ਤੈਨੂੰ ਪੁਲਿਸ ਕੋਲ ਨਹੀਂ ਲੈ ਕੇ ਜਾ ਰਿਹਾ, ਬਸ ਮੇਰੇ ਨਾਲ ਚੱਲ। ਕੋਮਲ ਝਿਜਕਦੇ ਹੋਏ ਉਹਦੇ ਨਾਲ ਚੱਲ ਪਈ। ਆਰ.ਕੇ. ਚੌਹਾਨ ਉਹਨੂੰ ਨੇੜੇ ਹੀ ਇੱਕ ਵੱਡੀ ਸਟੇਸ਼ਨਰੀ ਦੀ ਦੁਕਾਨ 'ਤੇ ਲੈ ਗਿਆ। ਉਹਨੇ ਦੁਕਾਨਦਾਰ ਨੂੰ ਕਿਹਾ ਕਿ ਮੈਨੂੰ ਵਧੀਆ ਕੁਆਲਿਟੀ ਦੇ 50 ਪੈਨ ਚਾਹੀਦੇ ਨੇ। ਦੁਕਾਨਦਾਰ ਨੇ 50 ਪੈਨ ਪੈਕ ਕੀਤੇ ਤੇ ਉਹਨੂੰ ਦੇ ਦਿੱਤੇ। ਆਰ.ਕੇ. ਚੌਹਾਨ ਨੇ ਪੈਸੇ ਦਿੱਤੇ ਅਤੇ ਪੈਨਾਂ ਵਾਲਾ ਪੈਕਟ ਕੋਮਲ ਨੂੰ ਦੇ ਦਿੱਤਾ। ਕੋਮਲ ਹੈਰਾਨ ਸੀ, ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਆਦਮੀ ਕੀ ਕਰ ਰਿਹਾ ਹੈ। ਆਰ.ਕੇ. ਚੌਹਾਨ ਉਹਦੇ ਸਾਹਮਣੇ ਝੁਕਿਆ, ਉਸ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, "ਹੁਣ ਤੋਂ ਤੂੰ ਭੀਖ ਨਹੀਂ ਮੰਗੇਂਗੀ, ਤੂੰ ਇਹ ਪੈਨ ਵੇਚੇਂਗੀ। ਇੱਕ ਪੈਨ ਦੀ ਕੀਮਤ 10 ਰੁਪਏ ਹੈ ਤੇ ਇਹ ਸਾਰੇ 50 ਪੈਨ ਹੈ, ਜਿਨ੍ਹਾਂ ਨੂੰ ਵੇਚ ਕੇ ਤੇਰੇ ਕੋਲ 500 ਰੁਪਏ ਹੋ ਜਾਣਗੇ। ਇਹਨਾਂ ਨੂੰ ਖਰੀਦਣ ਲਈ 250 ਰੁਪਏ ਲੱਗੇ ਹੈ, ਬਾਕੀ 250 ਤੇਰਾ ਮੁਨਾਫਾ ਹੋਵੇਗਾ। ਮੈਂ ਤੈਨੂੰ ਕੱਲ੍ਹ ਸ਼ਾਮ ਨੂੰ ਇੱਥੇ ਹੀ ਮਿਲਾਂਗਾ। ਮੈਨੂੰ ਮੇਰੇ 250 ਵਾਪਸ ਚਾਹੀਦੇ ਐ। ਤੂੰ ਬਾਕੀ ਪੈਸੇ ਰੱਖ ਲਈਂ, ਪਰ ਇੱਕ ਸ਼ਰਤ ਹੈ, ਜੇ ਤੂੰ ਇਹ ਪੈਨ ਨਾ ਵੇਚ ਸਕੀ ਤਾਂ ਮੈਨੂੰ ਇਸ ਸਿਗਨਲ 'ਤੇ ਦੁਬਾਰਾ ਦਿਸਣੀ ਨਹੀਂ ਚਾਹੀਦੀ।" ਇਹ ਕਹਿ ਕੇ ਆਰ.ਕੇ. ਚੌਹਾਨ ਆਪਣੀ ਕਾਰ ਵਿੱਚ ਬੈਠ ਗਿਆ ਤੇ ਚਲਾ ਗਿਆ। ਕੋਮਲ ਉੱਥੇ ਹੀ ਖੜ੍ਹੀ ਰਹੀ। ਉਹਦੇ ਦਿਮਾਗ ਵਿੱਚ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸਨ। ਉਸਨੇ ਅੱਜ ਤੱਕ ਕਦੇ ਕੁਝ ਵੇਚਿਆ ਨਹੀਂ ਸੀ। ਉਹਨੂੰ ਪਤਾ ਹੀ ਨਹੀਂ ਸੀ ਕਿ ਕਾਰੋਬਾਰ ਕੀ ਹੁੰਦਾ ਹੈ, ਮੁਨਾਫਾ ਕੀ ਹੁੰਦਾ ਹੈ। ਉਹਨੂੰ ਤਾਂ ਸਿਰਫ ਇਹੀ ਪਤਾ ਸੀ ਕਿ ਇੱਕ ਅਮੀਰ ਆਦਮੀ ਨੇ ਉਹਨੂੰ ਇੱਕ ਮੌਕਾ ਤੇ ਚੁਣੌਤੀ ਦਿੱਤੀ ਹੈ। ਉਹਦੇ ਛੋਟੇ ਜਿਹੇ ਦਿਲ ਵਿੱਚ ਇੱਕ ਅਜੀਬ ਜਿਹੀ ਹਲਚਲ ਮੱਚ ਜਾਂਦੀ ਹੈ। ਇੱਕ ਪਾਸੇ ਡਰ ਸੀ ਤੇ ਦੂਜੇ ਪਾਸੇ ਉਮੀਦ। ਉਹਨੇ ਫੈਸਲਾ ਕੀਤਾ ਕਿ ਉਹ ਕੋਸ਼ਿਸ਼ ਕਰੂਗੀ, ਆਪਣੀ ਮਾਂ ਲਈ, ਆਪਣੇ ਭਰਾ ਲਈ ਤੇ ਆਪਣੇ ਸਵੈਮਾਨ ਲਈ।
ਉਸਨੇ ਆਪਣੇ ਕੱਪੜੇ ਠੀਕ ਕੀਤੇ, ਮੂੰਹ ਪੂੰਝਿਆ ਤੇ ਪੈਨ ਦੇ ਪੈਕਟ ਨਾਲ ਦੁਬਾਰਾ ਉਸੇ ਸਿਗਨਲ 'ਤੇ ਪਹੁੰਚ ਗਈ। ਪਰ ਹੁਣ ਉਹ ਹੱਥ ਫੈਲਾ ਕੇ ਲੋਕਾਂ ਤੋਂ ਭੀਖ ਨਹੀਂ ਮੰਗ ਰਹੀ ਸੀ, ਸਗੋਂ ਹੁਣ ਉਹਦੇ ਹੱਥਾਂ ਵਿੱਚ ਪੈਨ ਸਨ। ਉਹ ਪਹਿਲੀ ਗੱਡੀ ਦੇ ਨੇੜੇ ਗਈ ਤੇ ਕਿਹਾ, "ਸਰ, ਪੈਨ ਲੈ ਲਓ, 10 ਰੁਪਏ ਦਾ ਇੱਕ ਪੈਨ ਹੈ, ਬਹੁਤ ਵਧੀਆ ਚੱਲਦਾ ਹੈ।" ਕਾਰ ਦੇ ਅੰਦਰ ਬੈਠੇ ਆਦਮੀ ਨੇ ਉਹਦੇ ਵੱਲ ਦੇਖਿਆ ਤੇ ਕਾਰ ਦਾ ਸ਼ੀਸ਼ਾ ਉੱਪਰ ਕਰ ਲਿਆ। ਕੋਮਲ ਦਾ ਦਿਲ ਡੁੱਬ ਗਿਆ। ਉਹ ਦੂਜੀ ਕਾਰ, ਤੀਜੀ ਕਾਰ ਕੋਲ ਗਈ ਤੇ ਕੋਸ਼ਿਸ਼ ਕੀਤੀ, ਪਰ ਕੋਈ ਵੀ ਉਹਦੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਲੋਕ ਅਜੇ ਵੀ ਉਸ ਨੂੰ ਭਿਖਾਰੀ ਸਮਝ ਰਹੇ ਸਨ, ਉਹਨੂੰ ਝਿੜਕਦੇ ਤੇ ਭਜਾ ਦਿੰਦੇ ਤੇ ਕਈ ਉਸ 'ਤੇ ਹੱਸਦੇ ਵੀ। ਸ਼ਾਮ ਹੋ ਰਹੀ ਸੀ, ਉਸਨੇ ਇੱਕ ਵੀ ਪੈਨ ਨਹੀਂ ਸੀ ਵੇਚਿਆ। ਥੱਕੀ ਹਾਰੀ ਉਹ ਫੁੱਟਪਾਥ 'ਤੇ ਹੀ ਬੈਠ ਗਈ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗ ਗਏ। ਉਹਨੂੰ ਇਹ ਲੱਗ ਰਿਹਾ ਸੀ ਕਿ ਉਹ ਇਹ ਨਹੀਂ ਕਰ ਸਕਦੀ। ਉਸ ਅਮੀਰ ਆਦਮੀ ਨੇ ਉਹਦਾ ਮਜ਼ਾਕ ਉਡਾਇਆ। ਪਰ ਫਿਰ ਉਹਨੂੰ ਆਪਣੀ ਮਾਂ ਦਾ ਚਿਹਰਾ ਯਾਦ ਆਇਆ। ਉਹਨੂੰ ਯਾਦ ਆਇਆ ਕਿ ਉਸ ਅਮੀਰ ਆਦਮੀ ਨੇ ਕਿਹਾ ਸੀ ਕਿ ਜੇ ਇਹ ਪੈਨ ਨਾ ਵੇਚ ਸਕੀ ਤਾਂ ਇਸ ਸਿਗਨਲ 'ਤੇ ਦੁਬਾਰਾ ਦਿਸਣੀ ਨਹੀਂ ਚਾਹੀਦੀ। ਉਹਦੇ ਅੰਦਰੋਂ ਇੱਕ ਆਵਾਜ਼ ਆਈ, "ਨਹੀਂ, ਮੈਂ ਹਾਰ ਨਹੀਂ ਮੰਨ ਸਕਦੀ।" ਉਹ ਫੇਰ ਉੱਠੀ। ਇੱਕ ਵਾਰੀ ਉਹਨੇ ਆਪਣੀ ਰਣਨੀਤੀ ਬਦਲ ਲਈ। ਉਹ ਗੱਡੀਆਂ ਦੇ ਕੋਲ ਨਹੀਂ, ਸਗੋਂ ਪੈਦਲ ਚੱਲਣ ਵਾਲਿਆਂ ਦੇ ਕੋਲ ਜਾ ਕੇ ਪੈਨ ਵੇਚਣ ਬਾਰੇ ਸੋਚਣ ਲੱਗਦੀ ਹੈ। ਉਹ ਨੇੜੇ ਕਾਲਜ ਦੇ ਗੇਟ 'ਤੇ ਜਾ ਕੇ ਖੜ੍ਹੀ ਹੋ ਗਈ। ਜਦੋਂ ਵਿਦਿਆਰਥੀ ਬਾਹਰ ਆਉਣ ਲੱਗੇ ਤਾਂ ਉਹਨਾਂ ਕੋਲ ਜਾ ਕੇ ਕਹਿਣ ਲੱਗ ਗਈ, "ਕਿਰਪਾ ਕਰਕੇ ਇੱਕ ਪੈਨ ਖਰੀਦ ਲਓ, ਮੇਰੀ ਮਾਂ ਬਿਮਾਰ ਹੈ, ਮੈਨੂੰ ਉਹਦੇ ਇਲਾਜ ਲਈ ਪੈਸੇ ਚਾਹੀਦੇ ਹੈ। ਮੈਂ ਭੀਖ ਨਹੀਂ ਮੰਗ ਰਹੀ, ਮੈਂ ਮਿਹਨਤ ਕਰ ਰਹੀ ਹਾਂ।" ਉਸ ਦੀ ਆਵਾਜ਼ ਵਿੱਚ ਇੰਨੀ ਸੱਚਾਈ ਅਤੇ ਅੱਖਾਂ ਵਿੱਚ ਇੱਕ ਇਮਾਨਦਾਰੀ ਸੀ ਕਿ ਇੱਕ ਕੁੜੀ ਰੁਕ ਗਈ। ਉਸਨੇ ਕੋਮਲ ਵੱਲ ਦੇਖਿਆ ਤੇ ਮੁਸਕਰਾਉਂਦੇ ਹੋਏ ਕਿਹਾ, "ਕਿੰਨੇ ਦਾ ਏ?" ਕੋਮਲ ਉਸ ਕੁੜੀ ਨੂੰ ਕਹਿਣ ਲੱਗਦੀ ਹੈ ਕਿ 10 ਰੁਪਏ ਦਾ ਪੈਨ ਹੈ ਦੀਦੀ। ਕੁੜੀ ਨੇ ਉਹਨੂੰ 10 ਰੁਪਏ ਦਿੱਤੇ ਤੇ ਇੱਕ ਪੈਨ ਲੈ ਲਿਆ। ਇਹ ਕੋਮਲ ਦੀ ਜ਼ਿੰਦਗੀ ਦੀ ਪਹਿਲੀ ਕਮਾਈ ਸੀ। ਉਹਦਾ ਆਤਮ ਵਿਸ਼ਵਾਸ ਵੱਧ ਗਿਆ। ਹੁਣ ਉਹਨੇ ਹੋਰ ਉਤਸ਼ਾਹ ਨਾਲ ਪੈਨ ਵੇਚਣੇ ਸ਼ੁਰੂ ਕਰ ਦਿੱਤੇ। ਉਹਦੀ ਇਮਾਨਦਾਰੀ ਲੋਕਾਂ ਦੇ ਦਿਲ ਨੂੰ ਛੂਹ ਰਹੀ ਸੀ। ਉਹਦੇ ਸਾਰੇ ਪੈਨ ਕੁਝ ਹੀ ਸਮੇਂ 'ਚ ਵਿਕ ਗਏ। ਜਦੋਂ ਉਹਨੇ ਪੈਸੇ ਗਿਣੇ ਤਾਂ ਇਹ ਪੂਰੇ 500 ਰੁਪਏ ਸਨ। ਉਹ ਖੁਸ਼ੀ ਨਾਲ ਨੱਚਣ ਲੱਗੀ। ਉਸ ਰਾਤ ਉਹਨੇ ਆਪਣੀ ਮਾਂ ਲਈ ਦਵਾਈ, ਫਲ ਤੇ ਭਰਾ ਲਈ ਦੁੱਧ ਦਾ ਪੈਕਟ ਲਿਆ। ਕਈ ਦਿਨਾਂ ਬਾਅਦ ਉਸ ਛੋਟੀ ਜਿਹੀ ਝੌਂਪੜੀ ਵਿੱਚ ਸਾਰਿਆਂ ਨੇ ਢਿੱਡ ਭਰ ਕੇ ਰੋਟੀ ਖਾਧੀ ਸੀ। ਅਗਲੀ ਸ਼ਾਮ ਕੋਮਲ ਉਸੇ ਜਗ੍ਹਾ 'ਤੇ ਉਸੇ ਸਮੇਂ ਆਰ.ਕੇ. ਚੌਹਾਨ ਦੀ ਉਡੀਕ ਕਰ ਰਹੀ ਸੀ। ਉਹਦੇ ਹੱਥ ਵਿੱਚ 250 ਰੁਪਏ ਸਨ। ਆਰ.ਕੇ. ਚੌਹਾਨ ਦੀ ਗੱਡੀ ਸਹੀ ਸਮੇਂ 'ਤੇ ਆ ਕੇ ਕੋਮਲ ਦੇ ਕੋਲ ਰੁਕ ਗਈ। ਉਹ ਬਾਹਰ ਨਿਕਲਿਆ। ਆਰ.ਕੇ. ਚੌਹਾਨ ਨੇ ਕੋਮਲ ਨੂੰ ਕਿਹਾ, "ਵਿਕ ਗਏ ਸਾਰੇ ਪੈਨ?" ਉਹਦੀ ਆਵਾਜ਼ ਵਿੱਚ ਉਹੀ ਗੰਭੀਰਤਾ ਸੀ। "ਹਾਂਜੀ ਸਰ।" ਕੋਮਲ ਨੇ ਉਹਨੂੰ ਪੈਸੇ ਦਿੰਦੇ ਹੋਏ ਕਿਹਾ, "ਇਹ ਤੁਹਾਡੇ 250 ਰੁਪਏ।" ਆਰ.ਕੇ. ਚੌਹਾਨ ਨੇ ਪੈਸੇ ਨਹੀਂ ਲਏ। ਉਹਨੇ ਕਿਹਾ ਕਿ ਇਹ ਪੈਸੇ ਰੱਖ, ਇਹ 250 ਹੋਰ ਲੈ ਲੈ। ਹੁਣ ਤੇਰੇ ਕੋਲ 500 ਰੁਪਏ ਨੇ। ਕੱਲ੍ਹ ਤੁਸੀਂ ਇਹ 500 ਰੁਪਏ ਨਾਲ 100 ਪੈਨ ਖਰੀਦੋਗੇ ਤੇ ਵੇਚੋਗੇ। ਜਦੋਂ ਉਹ ਵਿਕ ਜਾਣਗੇ ਤਾਂ ਤੇਰੇ ਕੋਲ 1000 ਰੁਪਏ ਹੋਣਗੇ। ਮੈਂ ਤੈਨੂੰ ਇੱਕ ਹਫ਼ਤੇ ਬਾਅਦ ਮਿਲਣ ਆਵਾਂਗਾ। ਇਹ ਕਹਿ ਕੇ ਉਹ ਉੱਥੋਂ ਚਲਾ ਗਿਆ।
ਕੋਮਲ ਨੂੰ ਹੁਣ ਉਸ ਦੀ ਗੱਲ ਸਮਝ ਆਉਣ ਲੱਗੀ ਸੀ। ਉਹ ਉਸ ਨੂੰ ਭੀਖ ਮੰਗਣਾ ਨਹੀਂ, ਸਗੋਂ ਕਾਰੋਬਾਰ ਕਰਨਾ ਸਿਖਾ ਰਿਹਾ ਸੀ। ਉਹ ਉਸ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਸਿਖਾ ਰਿਹਾ ਸੀ। ਉਸ ਦਿਨ ਤੋਂ ਬਾਅਦ ਕੋਮਲ ਦੀ ਜ਼ਿੰਦਗੀ ਬਦਲ ਗਈ। ਉਹ ਹਰ ਰੋਜ਼ ਪੈਨ ਖਰੀਦਦੀ ਤੇ ਵੇਚਦੀ। ਹੌਲੀ-ਹੌਲੀ ਉਹਨੇ ਪੈਨ ਦੇ ਨਾਲ-ਨਾਲ ਪੈਨਸਲ, ਰਬੜ ਤੇ ਕਾਪੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਸਿਗਨਲ ਦੇ ਨੇੜੇ ਹੀ ਫੁੱਟਪਾਥ 'ਤੇ ਇੱਕ ਦਰੀ ਵਿਛਾ ਕੇ ਆਪਣੀ ਦੁਕਾਨ ਲਗਾਉਣੀ ਸ਼ੁਰੂ ਕਰ ਦਿੱਤੀ। ਉਸਨੇ ਆਪਣੀ ਦੁਕਾਨ ਦਾ ਨਾਮ ਕੋਮਲ ਸਟੇਸ਼ਨਰੀ ਰੱਖ ਦਿੱਤਾ। ਉਹਨੇ ਆਪਣੀ ਪੜ੍ਹਾਈ ਵੀ ਸ਼ੁਰੂ ਕੀਤੀ। ਦਿਨ ਵੇਲੇ ਕੰਮ ਕਰਦੀ ਤੇ ਰਾਤ ਵੇਲੇ ਪੜ੍ਹਾਈ ਕਰਦੀ। ਉਹ ਸਿੱਖਣਾ ਚਾਹੁੰਦੀ ਸੀ, ਪੜ੍ਹਨਾ ਚਾਹੁੰਦੀ ਸੀ ਤੇ ਲਿਖਣਾ ਚਾਹੁੰਦੀ ਸੀ, ਤਾਂ ਜੋ ਕੋਈ ਵੀ ਉਹਨੂੰ ਧੋਖਾ ਨਾ ਦੇ ਸਕੇ। ਆਰ.ਕੇ. ਚੌਹਾਨ ਮਹੀਨੇ ਵਿੱਚ ਇੱਕ ਦੋ ਵਾਰੀ ਉਹਨੂੰ ਮਿਲਣ ਆਉਂਦਾ। ਉਹਦੇ ਨਾਲ ਕੋਈ ਗੱਲ ਨਹੀਂ ਕਰਦਾ ਸੀ। ਦੂਰੋਂ ਹੀ ਵੇਖਦਾ, ਮੁਸਕਰਾਉਂਦਾ ਤੇ ਚਲਾ ਜਾਂਦਾ। ਉਹ ਮੁਸਕਰਾਹਟ ਕੋਮਲ ਲਈ ਕਿਸੇ ਇਨਾਮ ਤੋਂ ਘੱਟ ਨਹੀਂ ਸੀ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਵੇਖਦੇ-ਵੇਖਦੇ 20 ਸਾਲ ਬੀਤ ਗਏ। ਇਹਨਾਂ 20 ਸਾਲਾਂ ਵਿੱਚ ਮੁੰਬਈ ਸ਼ਹਿਰ ਹੋਰ ਵੀ ਵਧ ਗਿਆ। ਉਹ ਟ੍ਰੈਫਿਕ ਸਿਗਨਲ ਹੁਣ ਇੱਕ ਵੱਡਾ ਫਲਾਈਓਵਰ ਬਣ ਗਿਆ ਸੀ। ਇਹ 20 ਸਾਲਾਂ ਵਿੱਚ ਕੋਮਲ ਦੀ ਜ਼ਿੰਦਗੀ ਵੀ ਪੂਰੀ ਤਰ੍ਹਾਂ ਨਾਲ ਬਦਲ ਗਈ ਸੀ। ਫੁੱਟਪਾਥ 'ਤੇ ਬਣੀ ਇੱਕ ਛੋਟੀ ਜਿਹੀ ਦੁਕਾਨ ਹੁਣ ਕੋਮਲ ਇੰਟਰਪ੍ਰਾਈਜ਼ਸ ਨਾਮਕ ਇੱਕ ਬਹੁਤ ਵੱਡੀ ਕੰਪਨੀ ਬਣ ਗਈ ਸੀ। ਕੋਮਲ ਇੰਟਰਪ੍ਰਾਈਜ਼ਸ ਦੇਸ਼ ਦੀ ਸਭ ਤੋਂ ਵੱਡੀ ਸਟੇਸ਼ਨਰੀ ਦੀ ਚੇਨ ਸੀ। ਇਹਦੇ ਪੂਰੇ ਦੇਸ਼ ਵਿੱਚ ਹਜ਼ਾਰਾਂ ਸਟੋਰ ਸਨ ਤੇ ਹਜ਼ਾਰਾਂ ਲੋਕ ਇਸ ਦੀ ਕੰਪਨੀ ਵਿੱਚ ਕੰਮ ਕਰਦੇ ਸਨ। ਕੋਮਲ, ਜੋ ਕਦੇ 10 ਰੁਪਏ ਦੇ ਪੈਨ ਲਈ ਤਰਸਦੀ ਸੀ, ਅੱਜ ਅਰਬਾਂ ਦੀ ਮਾਲਕਣ ਸੀ। ਉਹਨੇ ਆਪਣੀ ਮਾਂ ਦਾ ਇਲਾਜ ਵਧੀਆ ਹਸਪਤਾਲ ਤੋਂ ਕਰਵਾਇਆ ਤੇ ਉਹ ਪੂਰੀ ਤਰ੍ਹਾਂ ਨਾਲ ਠੀਕ ਹੋ ਗਈ। ਉਹਦਾ ਭਰਾ ਰਾਜੂ ਲੰਡਨ ਤੋਂ ਮੈਨੇਜਮੈਂਟ ਦੀ ਪੜ੍ਹਾਈ ਕਰਕੇ ਵਾਪਸ ਆ ਗਿਆ ਤੇ ਆਪਣੀ ਭੈਣ ਦੇ ਕਾਰੋਬਾਰ ਨੂੰ ਸੰਭਾਲਣ ਵਿੱਚ ਉਸਦੀ ਮਦਦ ਕਰਨ ਲੱਗ ਗਿਆ। ਹੁਣ ਉਹ ਝੁੱਗੀ 'ਚ ਨਹੀਂ, ਸਗੋਂ ਇੱਕ ਆਲੀਸ਼ਾਨ ਬੰਗਲੇ ਵਿੱਚ ਰਹਿੰਦੇ ਸਨ। ਪਰ ਇੰਨੀ ਸਫਲ ਹੋਣ ਦੇ ਬਾਵਜੂਦ ਵੀ ਕੋਮਲ ਆਪਣੇ ਅਤੀਤ ਨੂੰ ਨਹੀਂ ਭੁੱਲੀ ਸੀ। ਉਹ ਅਜੇ ਵੀ ਪਹਿਲਾਂ ਵਾਂਗ ਹੀ ਸਾਦੀ ਤੇ ਦਿਆਲੂ ਸੀ। ਉਹਨੇ ਆਪਣੀ ਕੰਪਨੀ ਦਾ ਇੱਕ ਵੱਡਾ ਹਿੱਸਾ ਗਰੀਬ ਤੇ ਅਨਾਥ ਬੱਚਿਆਂ ਦੀ ਸਿੱਖਿਆ ਲਈ ਲਗਾ ਦਿੱਤਾ ਸੀ। ਉਹ ਅਕਸਰ ਕਹਿੰਦੀ ਸੀ ਕਿ ਜ਼ਿੰਦਗੀ ਮੈਨੂੰ ਜੋ ਕੁਝ ਦਿੱਤਾ ਹੈ, ਮੈਂ ਉਹ ਸਮਾਜ ਨੂੰ ਵਾਪਸ ਕਰਨਾ ਚਾਹੁੰਦੀ ਹਾਂ। ਦੂਜੇ ਪਾਸੇ ਆਰ.ਕੇ. ਚੌਹਾਨ ਦੀ ਜ਼ਿੰਦਗੀ ਵਿੱਚ ਇੱਕ ਤੂਫਾਨ ਆ ਗਿਆ। ਆਰ.ਕੇ. ਗਰੁੱਪ ਆਫ ਇੰਡਸਟਰੀਜ਼ ਹੁਣ ਖਤਮ ਹੋਣ ਦੇ ਕਗਾਰ 'ਤੇ ਸੀ। ਉਸਦਾ ਇਕਲੌਤਾ ਪੁੱਤ, ਜੋ ਅਮਰੀਕਾ ਵਿੱਚ ਰਹਿੰਦਾ ਸੀ, ਉਸਨੇ ਇੱਕ ਕੰਪਨੀ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਉਹਨੇ ਕੰਪਨੀ ਦੇ ਸਾਰੇ ਵਿਦੇਸ਼ੀ ਖਾਤੇ ਖਾਲੀ ਕਰ ਦਿੱਤੇ ਤੇ ਕੰਪਨੀ ਨੂੰ ਕਰੋੜਾਂ ਦਾ ਕਰਜ਼ਦਾਰ ਬਣਾ ਦਿੱਤਾ। ਆਪ ਗਾਇਬ ਹੋ ਗਿਆ। ਇਸ ਧੋਖਾਧੜੀ ਨੇ ਆਰ.ਕੇ. ਚੌਹਾਨ ਨੂੰ ਤੋੜ ਕੇ ਰੱਖ ਦਿੱਤਾ। ਉਸਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ। ਜਿਸ ਕੰਪਨੀ ਨੂੰ ਉਹਨੇ ਆਪਣੇ ਖੂਨ ਪਸੀਨੇ ਨਾਲ ਖੜ੍ਹਾ ਕੀਤਾ ਸੀ, ਹੁਣ ਉਹ ਨਿਲਾਮ ਹੋਣ ਦੇ ਕੰਢੇ 'ਤੇ ਸੀ। ਬੈਂਕ ਨੇ ਵੀ ਉਹਨਾਂ ਨੂੰ ਆਖਰੀ ਨੋਟਿਸ ਭੇਜ ਦਿੱਤਾ ਸੀ। ਆਰ.ਕੇ. ਚੌਹਾਨ ਕੋਲ ਹੁਣ ਆਪਣੀ ਕੰਪਨੀ ਨੂੰ ਬਚਾਉਣ ਲਈ ਇੱਕੋ ਇੱਕ ਰਾਸਤਾ ਸੀ। ਉਸ ਨੂੰ ਇੱਕ ਬਹੁਤ ਵੱਡਾ ਸਰਕਾਰੀ ਟੈਂਡਰ ਮਿਲਿਆ ਸੀ, ਜਿਸ ਦੇ ਤਹਿਤ ਉਸਨੇ ਦੇਸ਼ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਸਟੇਸ਼ਨਰੀ ਸਪਲਾਈ ਕਰਨੀ ਸੀ। ਜੇਕਰ ਉਹਨੇ ਟੈਂਡਰ ਪੂਰਾ ਕਰ ਲਿਆ ਤਾਂ ਉਹਦੀ ਕੰਪਨੀ ਬਚ ਸਕਦੀ ਸੀ। ਪਰ ਸਮੱਸਿਆ ਇਹ ਸੀ ਕਿ ਟੈਂਡਰ ਨੂੰ ਪੂਰਾ ਕਰਨ ਲਈ ਉਹਨੂੰ ਕਰੋੜਾਂ ਰੁਪਏ ਦੀ ਸਟੇਸ਼ਨਰੀ ਦੀ ਲੋੜ ਸੀ ਤੇ ਬਾਜ਼ਾਰ ਵਿੱਚ ਕੋਈ ਵੀ ਉਹਨੂੰ ਉਧਾਰ ਸਮਾਨ ਦੇਣ ਲਈ ਤਿਆਰ ਨਹੀਂ ਸੀ। ਉਹਦੇ ਮੈਨੇਜਰ ਨੇ ਦੱਸਿਆ ਕਿ ਦੇਸ਼ ਵਿੱਚ ਸਿਰਫ ਇੱਕੋ ਹੀ ਕੰਪਨੀ ਹੈ ਜੋ ਇੱਕ ਵਾਰ 'ਚ ਇੰਨਾ ਵੱਡਾ ਆਰਡਰ ਸਪਲਾਈ ਕਰ ਸਕਦੀ ਹੈ, ਕੋਮਲ ਇੰਟਰਪ੍ਰਾਈਜ਼ਸ।
ਪਰ ਉਸ ਕੰਪਨੀ ਦੀ ਮਾਲਕਣ, ਜਿਸ ਦਾ ਨਾਮ ਕੋਮਲ ਦੇਵੀ ਹੈ, ਉਹ ਕਿਸੇ ਨੂੰ ਵੀ ਆਸਾਨੀ ਨਾਲ ਨਹੀਂ ਮਿਲਦੀ ਤੇ ਬਿਨਾਂ ਐਡਵਾਂਸ ਪੇਮੈਂਟ ਦੇ ਕੰਮ ਨਹੀਂ ਕਰਦੀ। ਆਰ.ਕੇ. ਚੌਹਾਨ ਕੋਲ ਹੋਰ ਕੋਈ ਵੀ ਵਿਕਲਪ ਨਹੀਂ ਸੀ। ਉਹਨੇ ਫੈਸਲਾ ਕੀਤਾ ਕਿ ਉਹ ਆਪ ਜਾ ਕੇ ਕੋਮਲ ਦੇਵੀ ਨੂੰ ਮਿਲੇਗਾ, ਉਹਨਾਂ ਤੋਂ ਇੱਕ ਮੌਕਾ ਮੰਗੂਗਾ। ਉਹਨੇ ਆਪਣੀ ਜ਼ਿੰਦਗੀ ਵਿੱਚ ਕਿਸੇ ਸਾਹਮਣੇ ਕਦੇ ਹੱਥ ਨਹੀਂ ਫੈਲਾਏ ਸਨ, ਪਰ ਅੱਜ ਆਪਣੀ ਕੰਪਨੀ ਨੂੰ ਬਚਾਉਣ ਲਈ ਉਹ ਕੁਝ ਵੀ ਕਰਨ ਲਈ ਤਿਆਰ ਸੀ। ਜਦੋਂ ਉਹ ਕੋਮਲ ਇੰਟਰਪ੍ਰਾਈਜ਼ਸ ਦੇ ਹੈੱਡਕੁਆਰਟਰ ਪਹੁੰਚਦਾ ਹੈ, ਤਾਂ ਉਹ ਦਫ਼ਤਰ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ। ਉਹਨੂੰ ਇੱਕ ਸ਼ਾਨਦਾਰ ਬੋਰਡ ਰੂਮ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਲਿਜਾ ਕੇ ਸੋਫੇ 'ਤੇ ਬਿਠਾਇਆ ਜਾਂਦਾ ਹੈ। ਉਹ ਆਪਣੀ ਵਾਰੀ ਦੀ ਉਡੀਕ ਕਰਨ ਲੱਗਦਾ ਹੈ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਕੁਝ ਦੇਰ ਬਾਅਦ ਬੋਰਡ ਰੂਮ ਦਾ ਦਰਵਾਜ਼ਾ ਖੁੱਲ੍ਹਦਾ ਹੈ ਤੇ ਇੱਕ ਔਰਤ ਅੰਦਰ ਆਉਂਦੀ ਹੈ। ਉਹ ਕੋਮਲ ਸੀ। ਜਿਵੇਂ ਹੀ ਆਰ.ਕੇ. ਚੌਹਾਨ ਨੇ ਉਸ ਨੂੰ ਦੇਖਿਆ, ਤਾਂ ਉਹ ਆਪਣੀ ਕੁਰਸੀ ਤੋਂ ਖੜ੍ਹਾ ਹੋ ਗਿਆ। 20 ਸਾਲ ਬੀਤ ਗਏ ਸਨ, ਪਰ ਉਹ ਅੱਜ ਵੀ ਉਹਨਾਂ ਅੱਖਾਂ ਨੂੰ ਨਹੀਂ ਸੀ ਭੁੱਲਿਆ। ਉਹ ਅੱਖਾਂ ਜਿਨ੍ਹਾਂ ਵਿੱਚ ਕਦੇ ਬੇਵਸੀ ਤੇ ਉਮੀਦ ਦਿਖਾਈ ਦਿੰਦੀ ਸੀ, ਅੱਜ ਉਹਨਾਂ ਵਿੱਚ ਵਿਸ਼ਵਾਸ ਤੇ ਦਇਆ ਸੀ। ਆਰ.ਕੇ. ਚੌਹਾਨ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਕੋਮਲ, ਤੂੰ?" ਕੋਮਲ ਹੌਲੀ ਜਿਹੀ ਮੁਸਕਰਾਈ, "ਹਾਂਜੀ, ਮੈਂ ਕੋਮਲ ਹਾਂ।" ਆਰ.ਕੇ. ਚੌਹਾਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜਿਸ ਔਰਤ ਦੇ ਕੋਲ ਉਹ ਆਪਣੀ ਕੰਪਨੀ ਨੂੰ ਬਚਾਉਣ ਲਈ ਮਦਦ ਮੰਗਣ ਆਇਆ ਸੀ, ਇਹ ਉਹੀ ਕੁੜੀ ਸੀ ਜਿਸ ਨੂੰ ਉਹਨੇ ਕਦੇ 50 ਪੈਨ ਦੇ ਕੇ ਬਿਜ਼ਨਸ ਦਾ ਸਬਕ ਸਿਖਾਇਆ ਸੀ। ਉਹ ਸ਼ਰਮ ਦਾ ਮਾਰਾ ਕੁਝ ਨਾ ਬੋਲ ਸਕਿਆ। ਉਹ ਸਿਰਫ਼ ਆਪਣਾ ਸਿਰ ਝੁਕਾ ਕੇ ਖੜ੍ਹਾ ਸੀ। ਕੋਮਲ ਅੱਗੇ ਵਧੀ ਤੇ ਉਹਦੇ ਹੱਥ ਫੜ ਕੇ ਕਹਿਣ ਲੱਗੀ, "ਅੰਕਲ, ਤੁਸੀਂ ਇੱਥੇ ਕਿਉਂ ਖੜ੍ਹੇ ਹੋ? ਤੁਸੀਂ ਤਾਂ ਮੇਰੇ ਗੁਰੂ ਹੋ। ਤੁਹਾਡੀ ਜਗ੍ਹਾ ਇੱਥੇ ਨਹੀਂ, ਸਗੋਂ ਇਸ ਕੁਰਸੀ 'ਤੇ ਹੈ।" ਉਸਨੇ ਉਸ ਨੂੰ ਆਪਣੀ ਕੁਰਸੀ 'ਤੇ ਬਿਠਾਇਆ, ਜੋ ਕਿ ਕੰਪਨੀ ਦੇ ਹੈੱਡ ਦੀ ਕੁਰਸੀ ਸੀ। ਫਿਰ ਉਸਨੇ ਉਸ ਨੂੰ ਪਾਣੀ ਦਾ ਗਲਾਸ ਦਿੱਤਾ ਤੇ ਕਿਹਾ, "ਮੈਨੂੰ ਪਤਾ ਹੈ ਤੁਸੀਂ ਕਿਉਂ ਆਏ ਹੋ। ਮੈਨੂੰ ਇਹ ਵੀ ਪਤਾ ਹੈ ਕਿ ਤੁਹਾਡੀ ਕੰਪਨੀ ਮੁਸੀਬਤ 'ਚ ਹੈ।" ਆਰ.ਕੇ. ਚੌਹਾਨ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗ ਗਏ। ਉਹਨੇ ਕਿਹਾ, "ਬੇਟਾ, ਮੈਨੂੰ ਮਾਫ਼ ਕਰੀਂ, ਮੈਂ ਕਦੇ ਪਿੱਛੇ ਮੁੜ ਕੇ ਤੈਨੂੰ ਦੇਖਿਆ ਹੀ ਨਹੀਂ।" ਕੋਮਲ ਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, "ਤੁਸੀਂ ਸਿਰਫ਼ ਮੇਰੀ ਮਦਦ ਨਹੀਂ ਕੀਤੀ ਸੀ, ਸਗੋਂ ਤੁਸੀਂ ਮੈਨੂੰ ਜ਼ਿੰਦਗੀ ਦਿੱਤੀ ਸੀ। ਜੇ ਤੁਸੀਂ ਉਸ ਦਿਨ ਮੈਨੂੰ ਭੀਖ ਦੀ ਬਜਾਏ 50 ਪੈਨ ਨਾ ਦਿੱਤੇ ਹੁੰਦੇ, ਤਾਂ ਮੈਂ ਅੱਜ ਕਿਸੇ ਟ੍ਰੈਫਿਕ ਸਿਗਨਲ 'ਤੇ ਭੀਖ ਮੰਗ ਰਹੀ ਹੁੰਦੀ। ਤੁਸੀਂ ਮੈਨੂੰ ਸਿਰਫ਼ ਪੈਨ ਹੀ ਨਹੀਂ ਦਿੱਤੇ ਸੀ, ਤੁਸੀਂ ਮੈਨੂੰ ਮੇਰਾ ਸਵੈਮਾਨ ਦਿੱਤਾ, ਮੈਨੂੰ ਜਿਉਣਾ ਸਿਖਾਇਆ ਸੀ। ਮੈਂ ਤੁਹਾਨੂੰ ਸਾਲਾਂ ਤੋਂ ਲੱਭ ਰਹੀ ਸੀ ਤਾਂ ਜੋ ਤੁਹਾਡਾ ਧੰਨਵਾਦ ਕਰ ਸਕਾਂ।" ਉਸਨੇ ਆਪਣੇ ਮੈਨੇਜਰ ਨੂੰ ਫੋਨ ਕੀਤਾ ਤੇ ਕਿਹਾ ਕਿ ਚੌਹਾਨ ਸਰ ਨੂੰ ਜਿੰਨੇ ਵੀ ਸਮਾਨ ਦੀ ਲੋੜ ਹੈ, ਅੱਜ ਹੀ ਉਹਨਾਂ ਦੇ ਗੋਦਾਮ ਵਿੱਚ ਪਹੁੰਚਾ ਦਿੱਤਾ ਜਾਵੇ ਤੇ ਉਹਨਾਂ ਤੋਂ ਕੋਈ ਵੀ ਐਡਵਾਂਸ ਪੇਮੈਂਟ ਨਹੀਂ ਲਈ ਜਾਵੇਗੀ। ਫਿਰ ਉਸਨੇ ਆਰ.ਕੇ. ਚੌਹਾਨ ਵੱਲ ਮੁੜ ਕੇ ਕਿਹਾ, "ਅੰਕਲ, ਇਹ ਕੋਈ ਅਹਿਸਾਨ ਨਹੀਂ, ਇਹ ਉਹਨਾਂ 50 ਪੈਨਾਂ ਦੀ ਪਹਿਲੀ ਕਿਸ਼ਤ ਹੈ ਜੋ ਤੁਸੀਂ ਮੈਨੂੰ ਦਿੱਤੇ ਸੀ। ਮੈਂ ਸੱਤ ਜਨਮਾਂ ਵਿੱਚ ਵੀ ਤੁਹਾਡਾ ਕਰਜ਼ ਨਹੀਂ ਚੁਕਾ ਸਕਦੀ।" ਆਰ.ਕੇ. ਚੌਹਾਨ ਹੁਣ ਆਪਣੇ ਆਪ ਨੂੰ ਕਾਬੂ ਵਿੱਚ ਨਾ ਰੱਖ ਸਕਿਆ ਤੇ ਬੱਚਿਆਂ ਵਾਂਗ ਰੋਣ ਲੱਗ ਪਿਆ। ਉਹ ਰੋ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਮੇਰਾ ਸਭ ਤੋਂ ਵੱਡਾ ਨਿਵੇਸ਼ ਤਾਂ ਉਹ 50 ਪੈਨ ਹੀ ਸਨ। ਉਸ ਬੋਰਡ ਰੂਮ ਵਿੱਚ ਮੌਜੂਦ ਹਰ ਵਿਅਕਤੀ ਦੀਆਂ ਅੱਖਾਂ ਨਮ ਸਨ। ਸਾਰਿਆਂ ਨੇ ਦੇਖਿਆ ਕਿ ਕਿਵੇਂ ਇੱਕ ਛੋਟੇ ਜਿਹੇ ਨੇਕ ਕੰਮ ਨੇ ਦੋ ਜ਼ਿੰਦਗੀਆਂ ਨੂੰ ਇੱਕ ਅਜਿਹੇ ਮੋੜ 'ਤੇ ਇਕੱਠਾ ਕਰ ਦਿੱਤਾ, ਜਿਸ ਦੀ ਕਦੇ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਕੋਮਲ ਨੇ ਨਾ ਸਿਰਫ਼ ਆਰ.ਕੇ. ਚੌਹਾਨ ਦੀ ਕੰਪਨੀ ਨੂੰ ਬਚਾਇਆ, ਸਗੋਂ ਉਹਨੂੰ ਆਪਣੀ ਕੰਪਨੀ ਦੇ ਬੋਰਡ ਆਫ ਡਾਇਰੈਕਟਰਜ਼ ਵਿੱਚ ਵੀ ਸ਼ਾਮਲ ਕਰ ਲਿਆ।
ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਕਿਸੇ ਦੀ ਮਦਦ ਕਰਨ ਲਈ ਸਿਰਫ ਪੈਸਾ ਹੀ ਜ਼ਰੂਰੀ ਨਹੀਂ ਹੁੰਦਾ। ਕਈ ਵਾਰੀ ਸਾਡੇ ਵੱਲੋਂ ਕੀਤਾ ਗਿਆ ਸਹੀ ਮਾਰਗਦਰਸ਼ਨ ਕਿਸੇ ਦੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਤੁਸੀਂ ਨਵੇਂ ਹੋ, ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।